ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਅਵਤਾਰ ਹੋਏ ਨੇ। ਕਰਮਾਂ ਦੀ ਗੱਲ ਕਰ ਰਿਹਾ ਵੀ ਮਾੜੇ ਕਰਮ ਕਰਾਂਗੇ ਤਾਂ ਵੀ ਸਾਨੂੰ ਫਲ ਮਿਲੇਗਾ, ਚੰਗੇ ਕਰਮ ਕਰਾਂਗੇ ਤਾਂ ਵੀ ਸਾਨੂੰ ਫਲ ਮਿਲੇਗਾ। ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਅਵਤਾਰ ਨੇ। ਤਾਂ ਉਸ ਵਕਤ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਪੰਜ ਪਾਂਡਵ ਸਨ ਤੇ ਕੌਰਵਾਂ ਤੇ ਪਾਂਡਵਾਂ ਦੀ ਆਪਸ ਦੇ ਵਿੱਚ ਲੜਾਈ ਸੀ। ਹੁਣ ਜਿਹੜੇ ਕੌਰਵਾਂ ਦਾ ਪਿਤਾ ਸੀ ਧ੍ਰਿਤਰਾਸ਼ਟਰ, ਉਹਨੇ ਇੱਕ ਦਿਨ ਨਾ ਕ੍ਰਿਸ਼ਨ ਭਗਵਾਨ ਜੀ ਦੇ ਕੋਲ ਜਾ ਕੇ ਸਵਾਲ ਕੀਤਾ, ਕੁਝ ਪੁੱਛਿਆ ਜਾ ਕੇ। ਕੌਰਵਾਂ ਦੇ ਪਿਤਾ ਨੇ, ਯਾਦ ਰੱਖਣਾ, ਪਾਂਡਵ ਹੋਰ ਸੀ, ਕੌਰਵ ਹੋਰ ਸੀ। ਕੌਰਵਾਂ ਦੇ ਪਿਤਾ ਧ੍ਰਿਤਰਾਸ਼ਟਰ ਨੇ ਕ੍ਰਿਸ਼ਨ ਭਗਵਾਨ ਨੂੰ ਜਾ ਕੇ ਕਿਹਾ, ਭਗਵਾਨ ਜੀ, ਆਪ ਜੀ ਕਿਰਪਾ ਕਰਕੇ ਦੱਸੋ, ਮੈਂ ਅੱਖਾਂ ਤੋਂ ਅੰਨ੍ਹਾ ਕਿਉਂ ਆ? ਅੱਖਾਂ ਤੋਂ ਦਿਸਦਾ ਨਹੀਂ ਸੀ ਧ੍ਰਿਤਰਾਸ਼ਟਰ ਨੂੰ, ਅੱਖਾਂ ਤੋਂ ਅੰਨ੍ਹਾ ਸੀ। ਭਗਵਾਨ ਕ੍ਰਿਸ਼ਨ ਦੇ ਕੋਲ ਜਾ ਕੇ ਕਹਿੰਦਾ, ਭਗਵਾਨ ਜੀ, ਮੈਂ ਅੰਨ੍ਹਾ ਕਿਉਂ ਆ? ਇੱਕ ਤੇ ਮੈਨੂੰ ਮੇਰੇ ਸਵਾਲ ਦਾ ਜਵਾਬ ਇਹ ਦਿਓ। ਦੂਸਰਾ, ਧ੍ਰਿਤਰਾਸ਼ਟਰ ਕਹਿੰਦਾ ਜੀ, ਮੈਨੂੰ ਮੇਰੇ 100 ਜਨਮਾਂ ਦੀ ਸੋਝੀ ਆ, ਤੇ ਇਹ ਦੱਸੋ ਵੀ ਮੇਰੇ 100 ਜਨਮਾਂ ਦੇ ਵਿੱਚ ਪਿੱਛੇ ਮੇਰਾ 100 ਪੁੱਤਰ ਕਿਉਂ ਮਰਿਆ? ਜਿਹੜੇ ਵੀ ਜਨਮ ਵਿੱਚ ਮੇਰੇ ਘਰ ਪੁੱਤਰ ਹੁੰਦਾ, ਉਹ ਮੇਰਾ ਘਰ ਦੇ ਵਿੱਚ ਪੁੱਤਰ ਮਰ ਜਾਂਦਾ ਸੀ। ਇਹਨਾਂ ਦੋਨੇ ਸਵਾਲਾਂ ਦਾ ਜਵਾਬ ਮੈਨੂੰ ਦਿਓ। ਔਰ ਮੈਨੂੰ 100 ਜਨਮਾਂ ਦੀ ਸੋਝੀ ਆ, ਮੈਂ 100 ਜਨਮਾਂ 'ਚ ਕੋਈ ਮਾੜਾ ਕਰਮ ਨਹੀਂ ਕਰਿਆ। ਭਗਵਾਨ ਕ੍ਰਿਸ਼ਨ ਜੀ ਕਹਿੰਦੇ, ਜੇ ਤੂੰ ਪੁੱਛਣਾ ਹੀ ਚਾਹੁੰਦਾ ਨਾ ਵੀ ਇਹ ਫਲ ਤੈਨੂੰ ਕਿਉਂ ਮਿਲਿਆ, ਅੱਖਾਂ ਤੋਂ ਅੰਨ੍ਹਾ ਕਿਉਂ ਹੋਇਆ, ਤੇਰੇ ਪਿਛਲੇ 100 ਜਨਮਾਂ ਦੇ ਵਿੱਚ ਤੇਰਾ 100 ਪੁੱਤਰ ਕਿਉਂ ਮਰਿਆ? ਭਗਵਾਨ ਕ੍ਰਿਸ਼ਨ ਜੀ ਕਹਿੰਦੇ, ਤੈਨੂੰ ਕੇਵਲ ਸੋਝੀ ਹੈ 100 ਜਨਮਾਂ ਦੀ। 100 ਜਨਮਾਂ ਤੋਂ ਪਿੱਛੇ 107ਵੇਂ ਜਨਮ ਦੇ ਵਿੱਚ ਜਦੋਂ ਤੂੰ ਦੇਖੇਂਗਾ ਨਾ, ਤਾਂ ਉਸ ਜਨਮ ਵਿੱਚ ਤੂੰ ਕੀ ਕੀਤਾ ਸੀ, ਯਾਦ ਹੈ ਤੈਨੂੰ? ਕਹਿੰਦਾ, ਨਹੀਂ ਜੀ, ਮੈਨੂੰ ਕੇਵਲ 100 ਜਨਮਾਂ ਦੀ। ਭਗਵਾਨ ਜੀ ਕਹਿੰਦੇ, 107ਵਾਂ ਜਨਮ ਦੇਖ ਆਪਣਾ। ਇੱਕ ਟਿੱਡੇ ਦੀਆਂ ਤੂੰ ਅੱਖਾਂ ਦੇ ਵਿੱਚ ਸੂਲਾਂ ਮਾਰ ਕੇ ਉਹਨੂੰ ਅੱਖਾਂ ਤੋਂ ਅੰਨ੍ਹਾ ਕਰ ਦਿੱਤਾ ਸੀ। ਰਾਜਾ ਸੀ ਧ੍ਰਿਤਰਾਸ਼ਟਰ ਉਸ ਸਮੇਂ ਦਾ। ਤੇਰੀਆਂ ਜਿਹੜੀਆਂ ਅੱਖਾਂ ਅੰਨ੍ਹੀਆਂ ਨੇ, ਤੈਨੂੰ ਅੱਖਾਂ ਤੋਂ ਦਿਸਦਾ ਨਹੀਂ ਜਿਹੜਾ, ਇਹਦਾ ਕਾਰਨ ਇਹ ਆ ਵੀ 107ਵੇਂ ਜਨਮ ਦੇ ਵਿੱਚ ਤੂੰ ਇੱਕ ਟਿੱਡੇ ਦੀਆਂ ਅੱਖਾਂ 'ਚ ਸਲਾਈਆਂ ਮਾਰ ਕੇ, ਸੂਲਾਂ ਮਾਰ ਕੇ ਉਹਨੂੰ ਅੱਖਾਂ ਤੋਂ ਅੰਨ੍ਹਾ ਕਰ ਦਿੱਤਾ ਸੀ। ਇਹ ਤੇਰੇ ਕਰਮਾਂ ਦਾ, ਮਾੜੇ ਕਰਮਾਂ ਦਾ ਫਲ ਮਿਲਿਆ ਹੁਣ।
ਅੱਛਾ ਜੀ, ਕਹਿੰਦਾ, ਚਲੋ ਇਹ ਤਾਂ ਸਿੱਧ ਹੋ ਗਿਆ ਜੀ, ਮੈਂ ਅੱਖਾਂ 'ਚ ਸੂਲਾਂ ਮਾਰੀਆਂ ਸੀ ਮੈਂ, ਪਰ ਇਹ ਦੱਸੋ ਵੀ ਮੇਰੇ 100 ਪੁੱਤਰ ਕਿਉਂ ਮਰੇ ਪਿਛਲੇ ਜਨਮਾਂ ਦੇ ਵਿੱਚ? ਮੈਂ ਤੇ ਕੋਈ ਮਾੜਾ ਕਰਮ ਨਹੀਂ ਕੀਤਾ, ਸਾਰੇ ਚੰਗੇ ਕਰਮ ਹੀ ਕੀਤੇ। ਭਗਵਾਨ ਜੀ ਕਹਿਣ ਲੱਗੇ, ਇਹ ਵੀ ਸੁਣ ਲੈ ਫਿਰ, 100 ਜਨਮ ਤੋਂ ਪਿੱਛੇ ਚਲਾ ਜਾ। ਤੂੰ ਉਸ ਵਕਤ ਰਾਜ ਗੱਦੀ ਤੇ ਸੀ, ਰਾਜ ਭਾਗ ਤੇ ਬੈਠਾ ਸੀ ਤੇ ਤੈਨੂੰ ਮਾਸ ਖਾਣ ਦਾ ਬੜਾ ਸ਼ੌਂਕ ਸੀ। ਜੀਵਾਂ ਦੀ ਹੱਤਿਆ ਕਰਕੇ, ਜੀਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਰਿੰਨ੍ਹ ਰਿੰਨ੍ਹ ਕੇ ਤੂੰ ਖਾਂਦਾ ਸੀ। ਇੱਕ ਜਿਹੜਾ ਬੰਦਾ ਤੈਨੂੰ, ਤੇਰਾ ਨੌਕਰ ਮਾਸ ਲਿਆ ਕੇ ਦਿੰਦਾ ਸੀ ਜੰਗਲ ਦੇ ਵਿੱਚੋਂ ਸ਼ਿਕਾਰ ਕਰਕੇ, ਇੱਕ ਦਿਨ ਕੀ ਹੋਇਆ, ਬਹੁਤ ਜ਼ਿਆਦਾ ਬਾਰਿਸ਼ ਆ ਰਹੀ ਸੀ, ਮੀਂਹ ਪੈ ਰਿਹਾ ਸੀ, ਉਹ ਨਹੀਂ ਜਾ ਸਕਿਆ ਸ਼ਿਕਾਰ ਕਰਨ ਵਾਸਤੇ। ਭਗਵਾਨ ਕ੍ਰਿਸ਼ਨ ਕਹਿੰਦੇ, ਤੇਰੇ ਮਹਿਲਾਂ ਦੇ ਵਿੱਚ 100 ਹੰਸਾਂ ਦੇ ਬੱਚੇ ਰਹਿੰਦੇ ਸੀ। ਹੰਸਾਂ ਦੀ ਜੋੜੀ ਸੀ, ਉਹਨਾਂ ਦੇ 100 ਬੱਚੇ ਰਹਿੰਦੇ ਸੀ ਤੇਰੇ ਮਹਿਲਾਂ ਵਿੱਚ। ਉਹ ਮੀਂਹ ਕਰਕੇ ਤੇਰੇ ਵਾਸਤੇ ਸ਼ਿਕਾਰ ਕਰਨ ਨਹੀਂ ਜਾ ਸਕਿਆ ਤੇ ਉਹਨੇ ਕੀ ਕੀਤਾ, ਇੱਕ ਹੰਸ ਦੇ ਬੱਚੇ ਦੀ ਜੀ ਹੱਤਿਆ ਕਰਕੇ ਉਹਨੂੰ ਮਾਰ ਕੇ ਤੈਨੂੰ ਉਹਦਾ ਮਾਸ ਰਿੰਨ੍ਹ ਕੇ ਖਵਾਇਆ ਤੇ ਤੈਨੂੰ ਬੜਾ ਸਵਾਦ ਲੱਗਿਆ। ਤੇ ਤੂੰ ਉਹਨੂੰ ਨੌਕਰ ਨੂੰ ਇਹ ਹੁਕਮ ਕੀਤਾ ਵੀ ਹਰ ਰੋਜ਼ ਏਦਾਂ ਦਾ ਹੀ ਮਾਸ ਆਵੇ, ਬੜਾ ਸਵਾਦ ਹੈ। ਤੇ ਫਿਰ ਉਹਨੇ ਨੌਕਰ ਨੇ ਤੇ ਫਿਰ ਓਦਾਂ ਦਾ ਮਾਸ ਤੇ ਇੱਥੋਂ ਮਿਲਣਾ ਸੀ ਨਾ, ਮਹਿਲਾਂ ਵਿੱਚ ਰਹਿੰਦੇ ਸੀ ਬੱਚੇ ਹੰਸਾਂ ਦੇ। ਉਹ ਡੇਲੀ ਫਿਰ ਇੱਕ ਬੱਚਾ ਉਸ ਧ੍ਰਿਸ਼ਟਰਾਸ਼ਟਰ ਰਾਜੇ ਵਾਸਤੇ ਮਾਰ ਕੇ ਲਿਆਇਆ ਕਰੇ ਤੇ 100 ਬੱਚੇ ਦੀ ਹੱਤਿਆ ਕਰਕੇ ਧ੍ਰਿਸ਼ਟਰਾਸ਼ਟਰ ਨੇ ਆਪ ਖਾਧੀ। ਤੇ ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ, ਜਦੋਂ ਤੂੰ ਖਾ ਗਿਆ 100 ਬੱਚਾ, ਹੰਸ ਤੇ ਹੰਸਨੀ ਜਦੋਂ ਮਾਨ ਸਰੋਵਰਾਂ ਤੋਂ ਵਾਪਸ ਆਏ, ਤੇਰੇ ਮਹਿਲਾਂ ਦੇ ਵਿੱਚ ਆ ਕੇ ਦੇਖਿਆ ਵੀ ਮੇਰੇ ਬੱਚੇ ਤੇ ਨਹੀਂ ਦਿਸ ਰਹੇ ਸਾਡੇ, ਉਸ ਵਕਤ ਉਹਨਾਂ ਨੇ ਆਪਣੇ ਬੱਚਿਆਂ ਦੀਆਂ ਹੱਡੀਆਂ ਪਈਆਂ ਦੇਖੀਆਂ। ਤੇ ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਜਦੋਂ ਆਪਣੇ ਹੰਸਾਂ ਨੇ ਬੱਚਿਆਂ ਦੀਆਂ ਹੱਡੀਆਂ ਵੇਖੀਆਂ ਤੇ ਅੰਦਰੋਂ ਅੰਦਰ ਹੀ, ਬੋਲ ਤੇ ਭਾਵੇਂ ਨਹੀਂ ਸਕਦੇ ਸੀ, ਪਰ ਅੰਦਰੋਂ ਬਦ ਦੁਆਵਾਂ ਦਿੱਤੀਆਂ ਉਹਨਾਂ ਪੰਛੀਆਂ ਨੇ ਵੀ ਤੈਨੂੰ। ਕਹਿੰਦੇ ਵੀ ਜਿਹੜੇ ਮੰਦ ਕਰਮੀ ਜੀਵ ਨੇ ਸਾਡੇ ਬੱਚਿਆਂ ਦੀ ਜੀਵ ਹੱਤਿਆ ਕੀਤੀ ਹੈ, ਉਹਨੂੰ ਵੀ ਕਦੇ ਔਲਾਦ ਦਾ ਸੁੱਖ ਨਹੀਂ ਮਿਲ ਸਕੇਗਾ, ਕਦੇ ਨਹੀਂ ਮਿਲ ਸਕੇਗਾ ਸੁੱਖ। ਤੇ ਇਹ ਜਿਹੜੇ ਤੇਰੇ 100 ਪੁੱਤਰ ਮਰੇ ਸਨ ਨਾ, ਤੂੰ 100 ਹੰਸਾਂ ਦੇ ਬੱਚੇ ਮਾਰੇ ਸੀ, ਇਹ ਤੈਨੂੰ ਤੇਰੇ ਮਾੜੇ ਕਰਮਾਂ ਦਾ ਫਲ ਮਿਲਿਆ ਹੈ।